A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਭੈਰੋਂ ਜਤੀ ਦਾ ਮੰਦਿਰ ਜੋ ਸਿਸਵਾਂ ਪਿੰਡ ਦੇ ਬਣਿਆ ਹੋਇਆ ਹੈ, ਸੋ ਅੱਜ ਅਸੀਂ ਇੱਥੇ ਮੌਜੂਦ ਹਾਂ। ਸੋ ਐਤਵਾਰ ਨੂੰ, ਹਰ ਐਤਵਾਰ ਇੱਥੇ ਭੰਡਾਰੇ ਚੱਲਦੇ ਨੇ। ਸੋ ਇੱਕ ਜੋ ਸਾਲਾਨਾ ਭੰਡਾਰਾ ਹੁੰਦਾ ਹੈ, ਉਹ 9 ਜੂਨ ਨੂੰ ਇੱਥੇ ਬੜੀ ਧੂਮ-ਧਾਮ ਅਤੇ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਸੋ ਆਪਾਂ ਇੱਥੇ ਪਹੁੰਚੀਆਂ ਸੰਗਤਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਅਤੇ ਜੋ ਬਾਬਾ ਜੀ ਨੇ ਉਹਨਾਂ ਤੋਂ ਵੀ ਇਸ ਭੰਡਾਰੇ ਦੇ ਬਾਰੇ ਪੁੱਛਦੇ ਹਾਂ। ਤੇ ਆਓ ਜਾਣਕਾਰੀ ਲੈਣ ਲਈ ਬਣੇ ਰਹੋ ਸਾਡੇ ਇਹ ਧੀਮਾਨ ਚੈਨਲ ਦੇ ਨਾਲ।
ਬੰਦਨਾ ਬੰਦਨਾ ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਮੇਰੀ ਬੰਦਨਾ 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 ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਓ ਮੇਰੀ ਬੰਦਨਾ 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 ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਮੇਰੀ ਬੰਦਨਾ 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 ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ। ਬੰਦਨਾ ਗੁਰ ਪਿਆਰੇ ਨੂੰ ਬੰਦਨਾ, ਬੰਦਨਾ ਗੁਰ ਪਿਆਰੇ ਨੂੰ ਬੰਦਨਾ, ਜੀਵਨ ਸੱਚਿਆਰੇ ਨੂੰ ਬੰਦਨਾ, ਜੀਵਨ ਸੱਚਿਆਰੇ ਨੂੰ ਬੰਦਨਾ, ਤਨ ਮਨ ਚਰਨਾਂ ਚੋਂ ਵਾਰਾਂ ਵਾਰਾਂ ਮੈਂ ਜੀਵਨ ਸਾਰੇ ਨੂੰ। ਮੇਰੀ ਬੰਦਨਾ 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 ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ, ਮੇਰੀ ਬੰਦਨਾ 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 ਮੇਰੀ ਬੰਦਨਾ ਸਤਿਗੁਰ ਪਿਆਰੇ ਨੂੰ।
ਬਾਬਾ ਜੀ ਦੀ ਜੀ। ਮਹਾਰਾਜ ਜੀ, ਪਹਿਲਾਂ ਤਾਂ ਜੀ ਤੁਹਾਡਾ DHIMAN CHANNEL ਵਾਲਿਆਂ ਦਾ ਜੀ ਸ਼ੁਕਰੀਆ। ਪ੍ਰਮਾਤਮਾ ਤੁਹਾਡਾ ਜੋ ਹੈ ਚੈਨਲ ਬਹੁਤ ਵਧੀਆ ਅੱਗੇ ਵੱਧਦਾ ਰਹੇ, ਤਰੱਕੀ ਕਰਦਾ ਰਹੇ ਜੀ। ਮਹਾਰਾਜ ਖੁਸ਼ ਰਹੋ, ਭੈਰੋਂ ਬਾਦਸ਼ਾਹ ਜੀ ਤੁਹਾਨੂੰ ਤਰੱਕੀ ਬਖਸ਼ੇ, ਮਿਹਰ ਹੋ ਮਹਾਰਾਜ ਜੀ। ਬਾਕੀ ਮਹਾਰਾਜ ਜੀ, ਜੈ ਬਾਬਾ ਜੀ ਦੀ ਜੀ। ਇਹ ਹੈ ਜੀ ਭੈਰੋਂ ਜੀ ਦਾ ਇਸ ਸਾਲ ਦਾ ਜੋ ਹੈ ਸਾਲਾਨਾ ਮੇਲਾ ਹੈ ਨਾ ਜੀ, ਉਹ 9 ਜੂਨ ਦਾ ਹੈਗਾ ਜੀ। ਚਾਨਣੇ ਜੇਠੇ ਇਤਵਾਰ ਦੇ ਨੂੰ ਜੋ ਹੈ 9 ਜੂਨ ਨੂੰ ਜੋ ਹੈ ਸਾਲਾਨਾ ਮੇਲਾ ਮਨਾਇਆ ਜਾ ਰਿਹਾ ਜੀ।
ਜੀ।
ਹਾਂਜੀ, ਉਹਦੇ ਵਿੱਚ ਹਾਂ ਜੀ ਹਾਂ, ਭੰਡਾਰੇ ਦੇਖੋ ਹਰ ਸਾਲ ਹੀ, ਵੈਸੇ ਤਾਂ ਜੀ ਹਰ ਇਤਵਾਰ ਨੂੰ ਹੀ ਭੰਡਾਰਾ ਹੁੰਦਾ, ਪਰ ਇਹ ਜਿਹੜਾ ਸਾਲਾਨਾ ਮੇਲੇ ਦਾ ਭੰਡਾਰਾ ਹੈ ਜੀ, ਬੜਾ ਵਧੀਆ ਭੰਡਾਰਾ ਬਾਬੇ ਦਾ ਜੋ ਹੈ, ਜਲੇਬੀਆਂ ਵਗੈਰਾ, ਕੜ੍ਹੀ ਚਾਵਲ, ਦਾਲ ਰੋਟੀ, ਹੋਰ ਵੀ ਆਈਸਕ੍ਰੀਮ ਵਗੈਰਾ, ਠੰਡੇ ਵਗੈਰਾ ਦਾ ਜੋ ਹੈ ਸਾਰਾ ਕੁਝ ਮਹਾਰਾਜ ਦੀ ਕਿਰਪਾ ਦੇ ਨਾਲ ਮਹਾਰਾਜ ਜੀ ਭੰਡਾਰਾ ਜੋ ਹੈ ਚੱਲੇਗਾ ਜੀ ਉਸ ਦਿਨ।
ਭੰਡਾਰੇ ਚੱਲਣਗੇ? ਜੀ।
ਹਾਂਜੀ।
ਹੋਰ ਵੀ ਕਾਫੀ ਲੰਗਰ ਨੀਚੇ ਵੀ, ਥੱਲੇ ਵੀ
ਹਾਂ ਜੀ ਹਾਂ, ਨੀਚੇ ਲੰਗਰ ਹੁੰਦੇ ਜੀ, ਲੱਸੀ ਵਗੈਰਾ ਦੇ ਜੀ ਲੰਗਰ ਹੁੰਦੇ ਆ, ਤੇ ਬਾਕੀ ਉਹਦੇ ਬਿਨਾਂ ਕੋਈ ਕੁਛ ਭਜਨ ਵਗੈਰਾ, ਕੀਰਤਨ ਵਗੈਰਾ, ਪਾਰਟੀਆਂ ਜੋ ਹੈ ਉਹ ਆਪਣਾ ਭਜਨ ਵੀ ਕਰਦੇ ਆ ਜੀ। ਤੇ ਇਸ ਤਰ੍ਹਾਂ ਰੌਣਕ ਮੇਲਾ ਬਹੁਤ ਵਧੀਆ ਹੋ ਜਾਂਦਾ ਜੀ। ਹਾਂਜੀ।
ਇਹ ਸਾਰਾ ਦਿਨ ਦਿਨ ਦਾ ਪ੍ਰੋਗਰਾਮ?
ਹਾਂ ਜੀ ਹਾਂ, ਹੁੰਦਾ। ਦੇਖੋ ਜੀ, ਇੱਥੇ ਰਾਤ ਕਿਸੇ ਨੇ ਰੁਕਣਾ ਨਹੀਂ ਹੁੰਦਾ ਜੀ। ਤੇ ਇਸ ਕਰਕੇ ਮੇਲਾ ਜੋ ਹੈ ਸਾਰਾ ਇਹ ਦਿਨ ਦਾ ਹੀ ਹੁੰਦਾ ਜੀ ਸਾਰਾ ਪ੍ਰੋਗਰਾਮ। ਹਾਂਜੀ ਹਾਂਜੀ, 9 ਜੂਨ ਨੂੰ ਜੋ ਹੈ ਸਾਲਾਨਾ ਮੇਲਾ ਜੋ ਹੈ ਮਨਾਇਆ ਜਾ ਰਿਹਾ ਹੈ। ਹਾਂਜੀ।
ਤੇ ਕੀ ਦਿਨ ਕੀ ਪੈਂਦਾ ਜੀ?
ਦਿਨ ਐਤਵਾਰ ਹੈ ਜੀ, ਐਤਵਾਰ ਹੈ ਜੀ। ਇਤਵਾਰ ਹੀ ਦਿਨ ਜੋ ਹੈ ਭੈਰੋਂ ਜੀ ਦਾ ਮਨਾਇਆ ਜਾਂਦਾ ਜੀ। ਰਵੀਵਾਰ ਦਿਨ ਸ੍ਰੇਸ਼ਟ ਕਹਾਏ, ਕਰ ਪੂਜਾ ਭੈਰਵ ਕੋ ਮਨਾਏ, ਰਵੀ ਕੇ ਦਿਨ ਜਨ ਭੋਗ ਲਗਾਏ, ਧੂਪ ਦੀਪ ਨੈਵੇਦ ਚੜਾਏ, ਦਰਸ਼ਨ ਕਰਕੇ ਭਗਤ ਸਿਆਏ, ਦਾਰੂੜਾ ਕੀ ਧਾਰ ਪਿਲਾਏ। ਇਹ ਜੋ ਹੈ ਕਥਾ ਬਾਣੀ ਚ ਪਰਮਾਤਮਾ ਦੇ ਨਾਲ ਚੱਲਦਾ ਰਹਿੰਦਾ ਜੀ। ਤੇ ਜੋ ਹੈ ਭੈਰੋਂ ਜੀ ਦੀ।
ਸੰਗਤਾਂ ਲਈ ਅਪੀਲ?
ਸੰਗਤਾਂ ਲਈ ਅਪੀਲ ਹੈ ਜੀ, ਇਹ ਹੈ ਵੀ ਮਹਾਰਾਜ ਦੇ ਦਰਸ਼ਨ ਕਰੋ ਜੀ, ਹੁੰਮ ਹੁਮਾ ਕੇ ਪਹੁੰਚੋ ਜੀ ਤੇ ਮਹਾਰਾਜ ਦੀਆਂ ਖੁਸ਼ੀਆਂ ਪ੍ਰਾਪਤ ਕਰੋ, ਪਰਮਾਤਮਾ ਦੇ ਲੰਗਰ ਪਾਣੀ ਛਕੋ ਜੀ। ਤੇ ਜੋ ਹੈ ਬੜੀ ਰਮਣੀਕ ਜਗ੍ਹਾ ਤੇ ਸਥਾਨ ਹੈ ਜੀ, ਤੇ ਨਾਲ ਦੀ ਨਾਲ ਤੁਸੀਂ ਆਪਣਾ ਇੱਕ ਸੈਰਗਾਹ ਵੀ ਸਮਝ ਸਕਦੇ ਹੋ ਇਸ ਨੂੰ ਆ ਕੇ। ਡੈਮ ਹੈ, ਝੀਲ ਹੈ ਨਾਲ, ਉਹਨੂੰ ਦੇਖੋ ਜੀ ਤੇ ਸਿਸਵਾਂ ਦੀ ਖੂਬਸੂਰਤੀ ਨੂੰ ਦੇਖੋ ਆ ਕੇ। ਤੇ ਜੈ ਬਾਬਾ ਜੀ ਦੀ। ਬਾਕੀ ਸਭ ਦੀਆਂ ਮਨੋਕਾਮਨਾਵਾਂ ਪਰਮਾਤਮਾ ਪੂਰੀਆਂ ਕਰੇ ਜੀ, ਕਿਰਪਾ ਬਣੀ ਰਹੇ।
ਜੈ ਬਾਬਾ।
ਜੈ ਬਾਬਾ ਜੀ।
ਕੀ ਨਾਮ ਹੈ ਬੇਟਾ?
ਪ੍ਰਭਨੂਰ।
ਅੱਜ ਕਿੱਥੇ ਆਏ?
ਭੈਰੋਂ ਮੰਦਿਰ।
ਭੈਰੋਂ ਮੰਦਰ। ਕਿੱਥੋਂ ਆਏ?
ਪੜੌਂਜੀਆਂ।
ਭੜੌਂਜੀਆਂ। ਪਹਿਲਾਂ ਆਉਂਦੇ ਹੁੰਦੇ ਆ ਤੁਸੀਂ?
ਨਾ, ਮੈਂ ਤਾਂ ਪਹਿਲੀ ਵਾਰ ਆਇਆ।
ਪਹਿਲੀ ਵਾਰ ਆਏ ਆ। ਕਿਵੇਂ ਲੱਗ ਰਿਹਾ ਫਿਰ ਇੱਥੇ ਆ ਕੇ?
ਵਧੀਆ।
ਵਧੀਆ ਲੱਗ ਰਿਹਾ। ਲੰਗਰ ਛਕ ਲਿਆ?
ਨਾ।
ਛਕਣਾ ਅਜੇ?
ਨਾ, ਹਜੇ ਨਹੀਂ, ਢਿੱਡ ਭਰਿਆ ਵਾ।
ਅੱਛਾ, ਭੁੱਖ ਨਹੀਂ ਲੱਗੀ ਹੈਗੀ ਅਜੇ। ਓਕੇ, ਠੀਕ ਹੈ। ਤੁਹਾਡਾ ਕੀ ਨਾਂ ਹੈ?
ਰੋਹਾਨੀਪ੍ਰੀਤ।
ਤੁਸੀਂ ਕਿੱਥੋਂ ਆਏ?
ਪੜੌਂਜੀਆਂ ਤੋਂ ਹੀ।
ਭੜੌਂਜੀਆਂ ਤੋਂ ਆਏ?
ਹਾਂਜੀ।
ਕਿ ਉਹ ਪਹਿਲੀ ਵਾਰੀ ਆਏ ਆ?
ਹਾਂਜੀ।
ਅੱਛਾ, ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ?
ਵਧੀਆ ਲੱਗ ਰਿਹਾ।
ਵਧੀਆ ਲੱਗ ਰਿਹਾ। ਮੱਥਾ ਟੇਕ ਲਿਆ?
ਹਾਂਜੀ।
ਤੁਹਾਡਾ ਕੀ ਨਾਂ ਹੈ?
ਦਮਨਪ੍ਰੀਤ।
ਤੁਸੀਂ ਪਹਿਲਾਂ ਆਏ ਇੱਥੇ?
ਹਾਂਜੀ।
ਆਉਂਦੇ ਰਹਿੰਦੇ ਆ?
ਹਾਂਜੀ।
ਅੱਛਾ, ਸੋ ਕਿਵੇਂ ਲੱਗਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਵਧੀਆ।
ਵਧੀਆ ਲੱਗਦਾ?
ਹਾਂਜੀ।
ਮਨ ਨੂੰ ਸ਼ਾਂਤੀ ਮਿਲਦੀ ਆ?
ਹਾਂਜੀ।
ਕਦੇ ਕੁਝ ਮੰਗ ਵੀ ਲੈਂਦੇ ਹੋ ਤੁਸੀਂ?
ਹਾਂਜੀ।
ਮਨੋਕਾਮਨਾ?
ਹਾਂਜੀ।
ਪੂਰੀਆਂ ਹੁੰਦੀਆਂ ਨੇ?
ਹਾਂਜੀ, ਹੋ ਗਈ।
ਓਕੇ, ਪੜ੍ਹਦੇ ਹੁੰਦੇ ਆ?
ਹਾਂਜੀ।
ਕਿਹੜੀ class?
6th।
Okay, thank you.
Welcome.
ਹਾਂਜੀ ਵੀਰ ਜੀ।
ਸਤਿ ਠੀਕ ਹੈ ਜੀ।
ਕੀ ਹਾਲ ਹੈ ਜੀ? ਹੋਰ ਕਿੱਥੋਂ ਤੁਸੀਂ? ਭੜੌਂਜੇ ਤੋਂ ਆਏ?
ਅਸੀਂ ਭੜੌਂਜੇ ਤੋਂ, ਹਾਂਜੀ, ਪਰਿਵਾਰ ਹੀ ਹੈ ਜੀ ਸਾਰਾ।
ਪਰਿਵਾਰ ਆਇਆ ਸਾਰਾ?
ਹਾਂਜੀ।
ਠੀਕ ਹੈ ਜੀ। ਸੋ ਕਿੰਨੀ ਕੁ ਵਾਰ ਤੁਸੀਂ ਆਉਂਦੇ ਹੋ? ਹਰ ਹਫਤੇ ਆਉਂਦੇ ਹੋ ਜਾਂ ਮਹੀਨੇ ਬਾਅਦ ਆਉਂਦੇ ਹੋ?
ਹਾਂਜੀ, ਆਉਂਦੇ ਰਹਿੰਦੇ ਜੀ, ਮਹੀਨੇ 'ਚ ਇੱਕ ਦੋ ਵਾਰੀ ਆ ਜਾਂਦੇ ਜੀ।
ਆ ਜਾਂਦੇ ਠੀਕ ਹੈ ਜੀ।
ਦੋ ਤਾਂ, ਹਾਂਜੀ, ਦੋ ਕੁ ਵਾਰੀ ਆ ਜਾਂਦੇ।
ਹੁਣ ਭੰਡਾਰਾ ਵੀ ਆ ਰਿਹਾ ਹੈ, ਕਿੰਨੀ ਤਰੀਕ ਦਾ? 9 ਤਰੀਕ ਦਾ ਸ਼ਾਇਦ।
9, ਹਾਂਜੀ, 9 ਜੂਨ ਦਾ ਜੀ।
ਹਾਂਜੀ, ਫਿਰ ਆਉਂਗੇ, ਹਾਜ਼ਰੀਆਂ ਭਰੋਗੇ ਜੀ?
ਹਾਂਜੀ, ਕੋਸ਼ਿਸ਼ ਕਰੂੰਗਾ ਜੀ ਜ਼ਰੂਰ, ਬਾਬਾ ਜੀ ਦੀ ਮਿਹਰ ਹੋਈ ਤਾਂ ਜੀ।
ਵਾਹ ਜੀ ਵਾਹ, ਵਾਹ ਜੀ।
ਹਾਂਜੀ।
ਸੋ thank you, ਮਿਹਰਬਾਨੀ।
Welcome.
ਤੁਹਾਡਾ ਕੀ ਨਾਮ ਹੈ ਜੀ?
ਮਨਪ੍ਰੀਤ ਕੌਰ।
ਜੀ, ਤੁਸੀਂ ਕਿੱਥੋਂ ਆਏ?
ਭੜੌਂਜੀਆਂ।
ਭੜੌਂਜੀਆਂ ਤੋਂ।
ਹਾਂਜੀ।
ਠੀਕ ਹੈ ਜੀ। ਸੋ ਤੁਸੀਂ ਪਹਿਲਾਂ ਇੱਥੇ ਆਉਂਦੇ ਰਹਿੰਦੇ ਹੋ?
ਹਾਂਜੀ, ਆਉਂਦੇ।
ਹਾਂਜੀ, ਤੇ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਇੱਥੇ ਆ ਕੇ? ਕੋਈ ਮਨ ਨੂੰ ਸ਼ਾਂਤੀ ਜਾਂ ਕੋਈ ਤੁਹਾਡੀਆਂ ਜੋ ਭਾਵਨਾਵਾਂ ਪੂਰੀਆਂ ਹੁੰਦੀਆਂ ਨੇ?
ਹਾਂਜੀ।
ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਨੇ?
ਹਾਂਜੀ।
ਜੀ। ਸੋ ਬੱਚੇ ਨੂੰ ਵੀ ਲੈ ਕੇ ਆਏ ਹੋ, ਤੁਹਾਨੂੰ ਕੋਈ ਇੱਥੇ ਗਰਮੀ ਮਹਿਸੂਸ ਤਾਂ ਨਹੀਂ ਹੋ ਰਹੀ?
ਨਹੀਂ।
ਜੀ।
ਸੱਚੇ ਮਨ ਨਾਲ ਆਏ। ਫੇਰ ਹਾਂਜੀ।
ਸੱਚੇ ਮਨ ਨਾਲ ਆਏ। ਜੀ, ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ। ਕੀ ਨਾਮ ਹੈ ਜੀ ਤੁਹਾਡਾ?
ਅੰਸ਼ਰੀਤ।
ਅੱਜ ਭੈਰੋਂ ਮੰਦਰ ਆਏ ਹੋ ਤੁਸੀਂ, ਪਹਿਲਾਂ ਕਦੇ ਆਏ ਇੱਥੇ?
ਹਾਂਜੀ।
ਆਉਂਦੇ ਰਹਿੰਦੇ ਆ?
ਹਾਂਜੀ।
ਹਾਂਜੀ। ਸੋ ਕਿਸ ਤਰ੍ਹਾਂ ਲੱਗਦਾ ਤੁਹਾਨੂੰ ਆ ਕੇ ਇੱਥੇ ਆ ਕੇ?
ਵਧੀਆ ਲੱਗਦਾ ਹੈ।
ਵਧੀਆ ਲੱਗਦਾ?
ਹਾਂਜੀ।
ਠੀਕ ਹੈ ਜੀ। ਸੋ ਜਿਸ ਤਰ੍ਹਾਂ ਗਰਮੀ ਵੀ ਪੈ ਰਹੀ ਹੈ, ਗਰਮੀ ਦੇ ਵਿੱਚ ਆਉਣ ਲਈ ਕੋਈ ਘਬਰਾਹਟ, ਕੋਈ ਦਿੱਕਤ ਤਾਂ ਨਹੀਂ ਹੋਈ ਹੈਗੀ?
ਨਾ ਜੀ।
ਜੀ, ਬਾਬੇ ਦੀ ਕਿਰਪਾ ਪੂਰੀ?
ਹਾਂਜੀ।
ਬੋਲੋ ਜੈ ਬਾਬੇ ਦੀ।
ਜੈ ਬਾਬੇ ਦੀ।
ਜੈ ਬਾਬੇ ਦੀ ਜੀ।
ਜੈ ਬਾਬੇ ਦੀ।
ਜੀ, ਜੈ ਬਾਬੇ ਦੀ।
ਜੈ ਬਾਬੇ ਦੀ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸੰਪੂਰਨ ਸਿੰਘ ਜੀ।
ਜੀ, ਸੋ ਤੁਸੀਂ ਇੱਥੇ ਭੈਰੋ ਮੰਦਿਰ ਦੇ ਵਿੱਚ ਸੇਵਾ ਕਰ ਰਹੇ ਹੋ, ਸੇਵਾ ਕਰਕੇ ਤੁਹਾਨੂੰ ਕਿਵੇਂ ਲੱਗ ਰਿਹਾ?
ਬਹੁਤ ਵਧੀਆ ਲੱਗ ਰਿਹਾ ਜੀ, ਸਕੂਨ ਮਿਲ ਰਿਹਾ ਦਿਲ ਨੂੰ।
ਹਾਂਜੀ।
ਬਾਬਾ ਸਾਹਿਬ ਦੀਆਂ ਮਨੋਕਾਮਨਾ ਪੂਰੀਆਂ ਕਰਦਾ ਜੀ।
ਜੀ।
ਹਾਂਜੀ।
ਪਹਿਲਾਂ ਵੀ ਕਰਦੇ ਰਹਿੰਦੇ ਸੇਵਾ?
ਹਾਂ ਜੀ, ਜਦ ਤੋਂ ਮਤਲਬ ਆਉਣ ਲੱਗੇ ਹਰ ਐਤਵਾਰ ਤਕਰੀਬਨ ਆਈਦਾ ਜੀ।
ਅੱਛਾ ਜੀ।
ਕਿਤੇ ਕੰਮ ਹੁੰਦਾ ਫੇਰ ਨਹੀਂ ਆਉਂਦੇ।
ਓਕੇ ਜੀ।
ਹਾਂ, ਸ਼ਨੀਵਾਰ ਨੂੰ ਵੀ ਸੇਵਾ ਕਰ ਜੀਦੀ ਜੇ ਟਾਈਮ ਹੁੰਦਾ ਜੀ।
ਹਾਂਜੀ, ਯਾਨੀ ਤਕਰੀਬਨ ਆਉਂਦੇ ਰਹਿੰਦੇ।
ਹਾਂਜੀ, ਹਾਂਜੀ।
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 ਸੋ ਸੇਵਾ ਨੂੰ ਹੀ ਮੇਵਾ ਲੱਗਦਾ ਜੀ।
ਹਾਂਜੀ, ਹਾਂਜੀ, ਇਹ ਤਾਂ ਹੈ ਜੀ।
ਸੰਗਤ ਦੀ ਸੇਵਾ ਕਰਨਾ ਇੱਕ ਬਹੁਤ ਵੱਡਾ ਪੁੰਨ ਹੈ।
ਹਾਂਜੀ, ਹਾਂਜੀ।
ਜੀ।
ਠੀਕ ਹੈ ਜੀ।
Thank you. ਜੈ ਬਾਬੇ ਦੀ।
ਜੈ ਬਾਬੇ ਦੀ ਜੀ।
ਹਾਂਜੀ ਵੀਰ ਜੀ, ਆਪਣਾ ਸ਼ੁਭ ਨਾਮ ਜੀ?
ਸੁਰਿੰਦਰ ਕੁਮਾਰ ਧੀਮਾਨ ਜੀ।
ਜੀ, ਸੋ ਅੱਜ ਤੁਸੀਂ ਭੈਰੋਂ ਮੰਦਿਰ ਆਏ ਹੋ, ਕਿੱਥੋਂ ਆਏ ਤੁਸੀਂ?
ਅਸੀਂ ਪੰਜੌਰ ਸੇ ਆਏ ਜੀ।
ਓਕੇ ਜੀ, ਪਹਿਲਾਂ ਆਉਂਦੇ ਰਹਿੰਦੇ ਇੱਥੇ?
ਹਾਂਜੀ, ਪਹਿਲੇ ਆਏ ਜੀ, ਕਈ ਵਾਰੀ ਆਏ ਜੀ, ਕਾਫੀ ਵਾਰੀ।
ਅੱਛਾ ਜੀ।
ਹਾਂਜੀ।
ਸੋ ਕਿਵੇਂ ਲੱਗਦਾ ਤੁਹਾਨੂੰ, ਕੀ ਮਹਿਸੂਸ ਹੁੰਦਾ ਇੱਥੇ ਆ ਕੇ?
ਇੱਥੇ ਆ ਕੇ ਜੀ ਜੋ ਵੀ हमने मनोकामना मांगी है, पूरी हो गई हमारी जी।
ਅੱਛਾ ਜੀ।
इधर ये बच्चे की प्रॉब्लम आ रही थी जी।
ਅੱਛਾ ਜੀ।
बाबा जी से अरदास करा के गए।
ਬੇਟਾ ਆਪਣਾ?
हाँ जी।
ਜੀ।
तो इनका हो गया जी, अभी 9वां महीना लग गया मिस्त्री जी को।
ਓਕੇ, ਜਾਣੀ ਮਨੋਕਾਮਨਾ ਪੂਰੀ ਹੋ जी।
पूरी हो गई, हाँ जी। फिर मेरी मम्मी बीमार हो गई थी जी।
ਜੀ।
पिछले संडे को मैं अरदास करा के गया जी।
हाँ जी।
मेरी मम्मी बिल्कुल सही हो गई जी। ਹੁਣ मैं गुलगुले का प्रसाद लेके आया।
ਅੱਛਾ ਜੀ।
मੱਥਾ ਟਿਕਾ ਕੇ ਬਾਬਾ ਜੀ ਨੇ ਅਰਦਾਸ ਕਰਾਈ ਹੈ।
ਵਾਹ ਜੀ।
ਉਹ ਵੀ ਮੇਰੀ ਮੰਮੀ ਠੀਕ ਹੋ ਗਈ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ। ਸੋ ਸਾਰੀਆਂ ਤੁਹਾਡੀਆਂ ਮਨੋਕਾਮਨਾਵਾਂ ਪੂਰੀਆਂ ਹੋ ਰਹੀਆਂ ਨੇ। ਸੋ 9 ਤਰੀਕ ਨੂੰ, 9 ਜੂਨ ਨੂੰ ਜੋ ਇੱਥੇ ਭੰਡਾਰਾ, ਫਿਰ ਭੰਡਾਰੇ ਦੇ ਵਿੱਚ ਸ਼ਿਰਕਤ ਹੋਊਗੀ ਤੁਹਾਡੀ?
ਹਾਂਜੀ, ਹਾਂਜੀ, ਆਉਂਗੇ ਜੀ ਭੰਡਾਰੇ ਵਿੱਚ ਜੀ।
ਜੀ।
ਜ਼ਰੂਰ ਆਉਂਗੇ ਜੀ, ਹਾਂਜੀ।
ਓਕੇ ਜੀ। ਸੋ ਬਾਬਾ ਜੀ ਇਸੇ ਤਰ੍ਹਾਂ ਤੁਹਾਡੇ ਤੇ ਕਿਰਪਾ ਬਣਾਈ ਰੱਖਣ, ਸਾਡੀਆਂ ਵੀ ਦੁਆਵਾਂ ਨੇ।
ਹਾਂਜੀ, ਹਾਂਜੀ, ਬਾਬਾ ਜੀ ਦੀ ਬੜੀ ਕਿਰਪਾ ਜੀ।
ਜੀ।
ਜੋ ਹਮਾਰਾ ਕੰਮ ਹੋਏ, ਫਤਿਹ ਹੋ ਗਿਆ ਜੀ। ਅੱਜ ਮੈਂ ਬਾਬਾ ਜੀ ਕੇ ਅੱਗੇ ਕਾਰੋਬਾਰ ਕੇ ਬਾਰੇ में ਅਰਦਾਸ ਕਰਾਣੀ ਹੈ ਜੀ।
ਜੀ।
ਉਹ ਹੁਣ ਕਰਾਉਂਗੇ ਬਾਬਾ ਜੀ ਦੇ ਅੱਗੇ ਅਰਦਾਸ।
ਹਾਂਜੀ, ਮੇਰਾ ਕੰਮ ਹੋ ਗਿਆ, ਦੋ ਕੰਮ ਮੇਰੇ ਫਤਿਹ ਹੋ ਗਏ ਜੀ।
ਜੈ ਬਾਬੇ ਦੀ।
ਜੈ ਬਾਬਾ ਜੀ।